ਬਈ ਇੱਕ ਨਾ ਮੈਂ ਕਈ ਬੱਚਿਆਂ ਤੋਂ ਸੁਣਿਆ, ਆ ਵੀ ਸੁਣ ਲਓ ਇੱਕ ਵਾਰੀ ਮੈਥੋਂ। ਮੇਰੇ ਕੋਲ ਨਾ ਕਈ ਬੱਚੇ ਆਉਂਦੇ ਨੇ, ਜਦੋਂ ਮੈਂ ਕਲਾਸ ਦੇ ਵਿੱਚ ਕੋਈ ਪੁੱਛਦਾ, ਦੇਖੋ ਮੈਂ ਆਰਬਿਟਰੇਰੀ ਕਦੇ ਕੋਈ ਸਵਾਲ ਕਦੇ ਕੋਈ ਸਵਾਲ ਪੁੱਛ ਲੈਣਾ, ਤਾਂ ਬੱਚੇ ਕਹਿੰਦੇ ਨੇ ਸਾਨੂੰ ਤਾਂ ਕਰਾਇਆ ਨਹੀਂ। ਮੇਰੀ ਕੱਲ੍ਹ ਪਰਸੋਂ ਕਲਾਸ 'ਚ ਇੱਕ ਕੁੜੀ ਸੀਗੀ, ਮੈਂ ਉਹਨੂੰ ਕੋਈ ਸਵਾਲ ਪੁੱਛਿਆ ਬੰਦਾ ਸਿੰਘ ਬਹਾਦਰ ਜੀ ਤੇ, ਸਾਨੂੰ ਤਾਂ ਕਰਾਇਆ ਨਹੀਂ। ਮੈਨੂੰ ਐ ਦੱਸੋ ਰਜੇ ਕੌਣ ਕਰੂਗਾ? ਤੁਸੀਂ ਚਾਹੇ ਕਿਸੇ ਇੰਸਟੀਚਿਊਟ 'ਚੋਂ ਕੋਈ ਆਨਲਾਈਨ ਬੈਚ ਲੈ ਰੱਖਿਆ, ਤੁਸੀਂ ਸੈਲਫ ਸਟੱਡੀ ਕਰਦੇ ਹੋ, ਉੱਥੇ ਜਿਹੜਾ ਪੇਪਰ ਆ ਰਿਹਾ ਉਹ ਤੁਹਾਨੂੰ ਕਦੇ ਐ ਪੁੱਛੂਗਾ ਨਹੀਂ ਕਿ ਤੁਹਾਨੂੰ ਕਰਿਆ ਜਾਂ ਨਹੀਂ ਕਰਿਆ। ਜੇ ਤੁਸੀਂ ਪੇਪਰ ਦੀ ਤਿਆਰੀ ਕਰ ਰਹੇ ਹੋ ਤਾਂ ਇਹ ਤੁਹਾਡੇ ਤੇ ਡਿਪੈਂਡ ਹੋਣਾ ਚਾਹੀਦਾ ਵੀ ਤੁਸੀਂ ਕਿੰਨੀ ਸ਼ਿੱਦਤ ਨਾਲ ਕਿੱਥੋਂ ਕਿੱਥੋਂ ਮਟੀਰੀਅਲ ਇਕੱਠਾ ਕਰਕੇ ਪੜ੍ਹ ਰਹੇ ਹੋ। ਟੀਚਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ, ਉਹਨੇ ਆਪਣੀ ਫੀਸ ਲੈ ਲਈ, ਚਾਹੇ ਉਹ ਆਨਲਾਈਨ ਹੈ ਚਾਹੇ ਆਫਲਾਈਨ ਹੈ, ਚਾਹੇ ਤੁਸੀਂ ਕਿਤੋਂ ਮਰਜ਼ੀ ਪੜ੍ਹ ਰਹੇ ਹੋ, ਉਹਨੇ ਫੀਸ ਲੈ ਕੇ ਤੁਹਾਨੂੰ ਇੱਕ ਵਾਰੀ ਕਹਿ ਦੇਣਾ ਤੇਰਾ ਸਿਲੇਬਸ ਹੋ ਗਿਆ। ਹੁਣ ਜਿਵੇਂ ਫੋਰ ਐਗਜ਼ਾਮਪਲ ਮੈਂ ਜੇ ਗੁਰੂ ਨਾਨਕ ਦੇਵ ਜੀ ਕਰਾ ਰਿਹਾ, ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਮੈਂ ਸਾਰਾ ਕੁਛ ਹੀ ਕਰਾਤਾ। ਉਹ ਬੱਚੇ ਦੀ ਆਪਦੀ ਮਿਹਨਤ ਹੁੰਦੀ ਹੈ ਵੀ ਉਹਨੇ ਗੁਰੂ ਨਾਨਕ ਦੇਵ ਜੀ ਬਾਰੇ ਹੋਰ ਕਿੰਨਾ ਕੁਛ ਪੜ੍ਹਨਾ ਹੈ। ਜੀਕੇ ਅਥਾਹ ਸਮੁੰਦਰ ਹੈ, ਇਹ ਕਦੇ ਵੀ ਖਤਮ ਨਹੀਂ ਹੋਣਾ। ਤਾਂ ਜਿਵੇਂ ਕਿ ਇੱਥੇ ਇੱਕ ਸਟੂਡੈਂਟ ਨੇ ਕਿਹਾ ਕਿ ਸਾਡੀ ਪੰਜਾਬੀ ਗ੍ਰਾਮਰ ਅਜੇ ਚੰਗੀ ਤਰ੍ਹਾਂ ਹੋਈ ਨਹੀਂ, ਤਾਂ ਕਿਉਂ ਨਹੀਂ ਹੋਈ? ਤੁਹਾਨੂੰ ਜਿਹੜਾ ਵੀ ਟੀਚਰ ਹੋਊਗਾ, ਕਿੱਥੋਂ ਵੀ ਤੁਸੀਂ ਪੜ੍ਹੇ ਹੋਵੋਗੇ, ਤੁਹਾਨੂੰ ਪੜ੍ਹ ਲਈ ਹੋਣੀ, ਅਗਲੇ ਨੇ ਆਪਣੀ ਜਾਂਚ 'ਚ ਪੂਰੀ ਕਰਵਾਤੀ ਹੋਣੀ, ਚਾਹੇ ਉਹਨੇ 2 ਦਿਨ 'ਚ ਕਰਾਈ, 2 ਮਹੀਨਿਆਂ 'ਚ ਕਰਾਈ, ਉਹ ਉਹਦੀ ਹੈਡੇਕ ਹੈ। ਤੁਸੀਂ ਪੇਪਰ ਤੇ ਜਾ ਕੇ ਇਹ ਨਹੀਂ ਕਹਿ ਸਕਦੇ ਕਿ ਸਾਡੇ ਤਾਂ ਹੋਈ ਨਹੀਂ ਜੀ, ਠੀਕ ਹੈ। ਜਿੱਥੋਂ ਮਰਜ਼ੀ ਪੜ੍ਹੋ, ਉਹ ਤੁਹਾਡੀ ਹੈਡੇਕ ਹੈ। ਪੇਪਰ ਤੁਹਾਨੇ ਕਲੀਅਰ ਕਰਨਾ, ਤੁਹਾਡੇ ਟੀਚਰ ਨੇ ਨਹੀਂ। ਟੀਚਰ ਤਾਂ ਆਪਣਾ ਖਾਨਾ ਪੂਰਤੀ ਕਰਾ ਗਿਆ ਹੋਣਾ। ਤਾਂ ਕਰਕੇ ਇਹ ਐਕਸਕਿਊਜ਼ ਨਾ ਦਿਆ ਕਰੋ ਸਾਡਾ ਹੋਇਆ ਨਹੀਂ ਹੈਗਾ। ਜੇ ਤੁਹਾਨੂੰ 5-6 ਮਹੀਨੇ ਹੋ ਗਏ ਕਿਸੇ ਵੀ ਇੰਸਟੀਚਿਊਟ 'ਚ ਤਿਆਰੀ ਕਰਦੇ ਨੂੰ, ਤਾਂ ਹੁਣ ਤੱਕ ਘੱਟੋ ਘੱਟ ਪੰਜਾਬ ਲੈਵਲ ਤੁਹਾਡਾ, ਚਾਹੇ ਉਹ ਮੈਥ ਹੈ, ਰੀਜ਼ਨਿੰਗ ਹੈ, ਪੰਜਾਬ ਜੀਕੇ ਹੈ, ਇੰਗਲਿਸ਼ ਹੈ, ਕੋਈ ਵੀ ਸਬਜੈਕਟ ਹੈ, ਉਹ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਹਾਡਾ ਹੋਣਾ ਚਾਹੀਦਾ। ਇੰਸਟੀਚਿਊਟ ਤੇ ਕਿਸੇ ਤੇ ਵੀ ਡਿਪੈਂਡ ਨਹੀਂ ਰਹਿਣਾ ਚਾਹੀਦਾ, ਮੇਰੀ ਸਲਾਹ ਇਹ।